ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੱਲ ਜਿਹੜੇ ਕੈਨੇਡਾ ਦੇ ਵਿੱਚ ਖਾਲਸਤਾਨੀ ਰਹਿੰਦੇ ਨੇ ਨਾ ਉਹਨਾਂ ਦੀ ਕਰਨੀ ਹੈ ਇਹ ਬੰਦੇ ਕੌਣ ਨੇ ਇੰਡੀਆ ਤੋਂ ਭਗੋੜੇ ਕਿਉਂ ਹੋ ਕੇ ਗਏ ਨੇ ਤੇ ਉੱਥੇ ਜਾ ਕੇ ਕੈਨੇਡਾ ਵਿੱਚ ਕਾਰੋਬਾਰ ਕੀ ਕਰਦੇ ਨੇ ਜੇ ਤੁਸੀਂ ਕੈਨੇਡਾ ਦੇ ਵਸਿੰਦੇ ਪੰਜਾਬੀ ਲੋਕਾਂ ਦੇ ਕੋਲੋਂ ਇਹਨਾਂ ਦੀ ਕਰਤੂਤ ਪੁੱਛੋਂਗੇ ਨਾ ਉਹ ਕਹਿੰਦੇ ਬਹੁਤ ਤੰਗ ਪਰੇਸ਼ਾਨ ਇਹ ਸਾਨੂੰ ਕਰਦੇ ਆ ਅਛਾ ਇੱਥੋਂ ਜਦੋਂ ਇਹ ਗਏ ਨੇ ਇਹ ਕੋਈ ਤਾਂ ਸਰੋਤੀਆਂ ਮੰਗਦਾ ਸੀ ਉੱਥੇ ਕੋਈ ਨਸ਼ੇ ਕਰਦਾ ਸੀ ਕੋਈ ਨਸ਼ੇ ਵੇਚਦਾ ਸੀ ਕੋਈ ਕਬਜੇ ਕਰਦਾ ਸੀ ਜ਼ਮੀਨਾਂ ਦੇ ਤੇ ਇੱਥੋਂ ਜਾ ਕੇ ਕਈਆਂ ਨੇ ਰਫੂਜੀ ਕੇਸਲਾ ਤੇ ਅਸੈਲਮ ਪਾ ਕੇ ਵੀ ਸਾਨੂੰ ਭਾਰਤ ਵਿੱਚ ਪੰਜਾਬ ਵਿੱਚ ਖਤਰਾ ਹੈਗਾ ਤੇ ਕੁਝ ਪੱਕੇ ਹੋ ਗਏ ਕੁਝ ਉਦਾਂ ਹੀ ਜਮਕਦੇ ਫਿਰਦੇ ਹੁਣ ਉਥੇ ਇਹ ਕਾਰੋਬਾਰ ਤਾਂ ਕੋਈ ਵਧੀਆ ਕਰਦੇ ਨਹੀਂ ਲੁੱਟਾਂ ਖੁਆ ਕਰਦੇ ਆ ਕੱਲ ਇੱਕ ਟੈਕਸੀ ਡਰਾਈਵਰ ਨੂੰ ਕੁੱਟਿਆ ਇਹਨਾਂ ਨੇ ਮੋਲਟੀ ਹਾਲ ਦੇ ਵਿੱਚ ਉਦੇ ਕੋਲੋਂ 4000 ਡਾਲਰ ਖੋਲੇ ਇਹਨਾਂ ਨੇ ਖੋ ਕੇ ਭੱਜ ਗਏ ਜਦੋਂ ਪੁਲਿਸ ਨੇ ਫੜੇ ਦੇ ਫੇਰ ਨੰਦੇ ਨਾ 2-2 ਮੀਟਰ ਦੇ ਕਸ਼ਰੇ ਪਾਏ ਸੀ ਚੋਲੇ ਪਾਏ ਹੋਏ ਸੀ ਤੇ ਨੀਲੀਆਂ ਬੰਨੀਆਂ ਹੋਈਆਂ ਸੀ ਪੱਗਾਂ ਜਦੋਂ ਫੜੇ ਨੇ ਫਿਰ ਫਿਰ ਸਾਰਾ ਕੁਝ ਲਹਾ ਕੇ ਪਟਾ ਫੇਰੇ ਇਹਨਾਂ ਤੇ ਵੈਸੇ ਕ੍ਰਿਨਲੀ ਪੁਲਿਸ ਪਟਾ ਫੇਰਦੀ ਨਹੀਂ ਹੁੰਦੀ ਪਰ ਤਾਂ ਮੈਂ ਕਹਿ ਰਿਹਾ ਉਹ ਹੋਰ ਤਰੀਕੇ ਨਾਲ ਕੁੱਟਦੇ ਹੁੰਦੇ ਆ ਤੇ ਜਦੋਂ ਪੁੱਛਿਸ਼ ਹੋਈ ਵੀ ਤੁਸੀਂ ਰਹਿੰਦੇ ਕਿੱਥੇ ਉਹ ਕਹਿੰਦੇ ਸੀ ਗੁਰਦੁਆਰੇ ਰਹਿੰਦੇ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਖਾਲਸਾਣ ਦੇ ਨਾਂ ਤੇ ਕਿੰਨਾ ਗੰਦ ਪਾ ਰਹੇ ਨੇ ਜਿਹੜੀ ਬੀਬੀ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ ਨਾ ਲੈ ਹੁਣ ਕਹਿਣਗੇ ਇਹਨੂੰ ਬੀਬੀਆਂ ਫੋਨ ਕਰਦੀਆਂ ਬੀਬੀਆਂ ਫੋਨ ਤਾਂ ਕਰਦੀਆਂ ਨੇ ਵੀ ਮੀਡੀਆ ਵਾਲੇ ਗੱਲ ਕਰਦੇ ਨਹੀਂ ਮੈਂ ਗੱਲ ਕਰ ਦਿੰਦਾ ਤਾਂ ਫੋਨ ਕਰਦੀਆਂ ਔਰ ਜਿਹੜੇ ਕੁੱਤੇ ਨੇ ਉਹਨਾਂ ਵਿੱਚੋਂ ਇੱਕ ਬੀਬੀ ਜਿਹੜੀ ਫੋਨ ਕਰਦੀ ਏ ਉਹਦੇ ਘਰ ਵਾਲੀ ਏ ਜੇ ਹੁਣ ਨਾਂ ਲੈਤਾ ਫਿਰ ਜਾ ਕੇ ਉਹਦੇ ਨਾਲ ਲੜਨਗੇ ਪਰ ਹੁਣ 3 ਮਹੀਨੇ ਬਾਅਦ ਤਾਂ ਆਉਣੇ ਨਹੀਂ ਜੇਲ੍ਹ 'ਚ ਰੱਖੂ ਪੜਸੋ ਕਹਿੰਦੀ ਘਰੇ ਪਹਿਲਾਂ ਇਹਨਾਂ ਨੇ ਕਹਿੰਦੀ ਨੀਟ ਬਣਾਇਆ ਯਾਨੀ ਕਿ ਇਹ ਝਟਕਾ ਬਣਾ ਕੇ ਕਹਿੰਦੀ ਖਾਂਦੇ ਨੇ ਫਿਰ ਕਹਿੰਦੇ 4 ਰੁਪਏ ਨਿਕਲੇ ਘਰੋਂ ਜਦੋਂ ਕਹਿੰਦੀ ਕੋਈ ਸਰਮੋਸਰ ਕਰਦੇ ਮੈਨੂੰ ਪਤਾ ਤਾਂ ਲੱਗਿਆ ਸੀ ਵੀ ਕੋਈ ਜਾਂਦਾ ਚਾੜਨਗੇ ਫਿਰ ਕਹਿੰਦੇ ਇਹਨਾਂ ਨੇ ਟੈਕਸੀ ਡਰਾਈਵਰ ਕੁੱਟਿਆ ਉਹਦੇ ਗੱਡੀ ਵਿੱਚੋਂ 4000 ਡਾਲਰ ਉਹਦੇ ਕੋਲੋਂ ਖੋਲਿਆ ਆ ਕਰਤੂਤਤਾ ਨੇ ਇਹਨਾਂ ਦੀ ਖਾਲਸਤਾਨੀ ਕਰਨੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਕਿਤੇ ਖਾਲਸਤਾਨ ਬਣ ਜੇ ਬਣਦਾ ਨਹੀਂ ਐਵੇਂ ਜੇ ਬਣ ਜੇ ਤਾਂ ਫੇਰੇ ਬੰਦੇ ਕੀ ਕਰਨਗੇ ਇਹ ਕਿਸੇ ਨੂੰ ਜੀਣ ਦੇਣਗੇ ਇਹ ਤਾਲਿਬਾਨਿਆਂ ਨਾਲੋਂ ਵੀ ਭੈੜਾ ਕੰਮ ਕਰਨਗੇ ਇਹ ਬੰਦੇ ਤੇ ਮੈਂ ਤਾਂ ਬੋਲਦਾ ਇਹ ਗੱਲਾਂ ਵੀ ਇਹਨਾਂ ਲੋਕਾਂ ਤੋਂ ਸੁਚੇਤ ਹੋ ਜੋ ਜੇ ਬਚਣਾ ਨਹੀਂ ਤਾਂ ਹੁਣ ਕੈਨੇਡਾ ਸਰਕਾਰ ਨੇ ਵੀ ਡੰਡਾ ਚੱਕ ਲੈ ਚੰਗੀ ਤਰ੍ਹਾਂ ਜਿਹਨੂੰ ਵੀ ਫੜਦੇ ਨੇ ਉਹ ਛੇਤਰ ਫੇਰ ਕੇ ਪਹਿਲਾਂ ਜੇਲ੍ਹ 'ਚ ਰੱਖਦੇ ਨੇ ਤੇ ਫਿਰ ਰਿਪੋਰਟ ਕਰਦੇ ਨੇ ਤੇ ਆਟੇ ਨਾਲ ਪੜੇਥਣ ਬਹੁਤਾਂ ਨੂੰ ਲੱਗਣਾ ਉਥੇ ਕਿਉਂਕਿ ਇੰਡੀਆ ਵਾਲਾ ਕੰਮ ਤਾਂ ਹੈ ਨਹੀਂ ਉੱਥੇ ਜਦੋਂ ਫੋਨ ਨੰਬਰ ਚੱਕਦੇ ਨੇ ਉਹ ਜਿਹੜੇ ਵੀ ਸੰਪਰਕ ਵਿੱਚ ਆਉਣਗੇ ਗੱਲਬਾਤ ਕੀਤੀ ਹੋਈ ਕਿਸੇ ਦੀ ਲੋਕੇਸ਼ਨ ਮੈਚ ਕਰ ਗਈ ਤਾਂ ਛੇਤਰ ਉਹਦੇ ਵੀ ਨਾਲ ਪੈਂਦੇ ਆ ਅੱਛਾ ਇਹਨਾਂ ਵਿੱਚੋਂ ਇੱਕ ਗੁਰਦਵਾਰੇ ਦਾ ਪ੍ਰਬੰਧਕ ਹੈ ਜਿਹੜੇ ਫੜੇ ਨੇ ਉਹਨਾਂ ਇਦੋਂ ਸ਼ਰਮਨਾ ਘਟਨਾ ਹੋਰ ਕਿ ਹੋ ਸਕਦੀ ਹੈ ਦੱਸੋ ਤੁਸੀਂ ਹਲੇ ਪੰਨੂ ਵਰਗੇ ਕਤੇੜਾ ਕਹਿਣਗੇ ਆ ਸਾਨੂੰ ਖਾਲਸਾ ਚਾਹੀਦਾ ਅਸੀਂ ਪੰਜਾਬ ਵੱਖਰਾ ਕਰਨਾ ਹੈ ਖਾਲਸਾ ਰਾਜ ਦੀ ਲੋੜ ਹੈ ਪਰ ਜਿਹੜੀਆਂ ਕਰਤੂਤਾਂ ਕਰ ਰਹੇ ਨੇ ਇਹ ਖਾਲਸਤਾਨੀ ਇਹ ਕੌਮ ਦੀ ਬਰਬਾਦੀ ਹੈ ਮੈਂ ਜਦੋਂ ਵੀ ਇਸ ਵਿਸ਼ੇ ਤੇ ਬੋਲਦਾ ਨਾ ਕਈ ਵਾਰੀ ਮੈਨੂੰ ਇਦਾਂ ਲੱਗਦਾ ਵੀ ਕਿਤੇ ਮੈਂ ਗਲਤ ਤਾਂ ਨਹੀਂ ਬੋਲ ਰਿਹਾ ਪਰ ਫਿਰ ਮੈਂ ਸੋਚਦਾ ਬਾਅਦ ਵਿੱਚ ਵੀ ਜੇ ਮੈਂ ਨਾ ਬੋਲੂ ਤਾਂ ਇਹ ਹੋਰ ਗੰਦ ਪਾਉਣਗੇ ਮੈਂ ਤਾਂ ਬੋਲਦਾ ਅਸ਼ਾ ਕਈ ਬੰਦੇ ਕਹਿਣਗੇ ਵੀ ਤੁਸੀਂ ਖਾਲਿਸਤਾਨ ਦੇ ਵਿਰੋਧੀ ਹੋ ਨਾ ਵਿਰੋਧੀ ਨਹੀਂ ਹੈਗੇ ਜੀ ਅਸੀਂ ਅਸੀਂ ਕਹਿੰਨੇ ਖਾਲਿਸਤਾਨ ਬਣਾਓ ਪੂਰੀ ਦੁਨੀਆ ਵਿੱਚ ਖਾਲਸਤਾਨ ਬਣੇ ਮੈਂ ਤਾਂ ਇਹ ਵੀ ਕਹਨਾ ਪਰ ਥੋੜੇ ਬੜਾ ਖਾਲਸਤਾਨੀ ਲੁੱਟਖੁਟ ਵਾਲਾ ਖਾਲਸਤਾਨ ਤੁਸੀਂ ਤਾਂ ਜਿੰਨਾ ਗੰਦ ਪਾਇਆ ਇਹ ਗੰਦਗੀ ਸਾਫ ਕਰਨੀ ਬਹੁਤ ਜ਼ਰੂਰੀ ਹੈ ਜਿਵੇਂ ਕੇਪੀਐਸ ਗੱਲ ਨੇ ਪੰਜਾਬ ਦੇ ਵਿੱਚ ਇਹ ਗੰਦਗੀ ਸਾਫ ਕੀਤੀ ਸੀ ਨਾ ਹਾਲਾਂਕਿ ਨਜਾਇਜ਼ ਤੱਕਾ ਉਹਨੇ ਵੀ ਕੀਤਾ ਸੀ ਪਰ ਬਹੁਤ ਹੱਦ ਤੱਕ ਵਧੀਆ ਵੀ ਕੀਤਾ ਸੀ ਇਦਾਂ ਦੀ ਛੇਤਰ ਪ੍ਰੇਟ ਹੁਣ ਇਹਨਾਂ ਖਾਲਸਾ ਨੂੰ ਚਾਹੀਦੀ ਹੈ ਤਾਂ ਕਿਤੇ ਗੱਲ ਨਾ ਬਣਨੀ ਪਰ ਜਿਹੜੇ ਪੰਜਾਬ ਦੇ ਲੋਕ ਕੈਨੇਡਾ ਦੇ ਵਿੱਚ ਵੱਸਦੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਦੀ ਕੇਅਰ ਕਰੋ ਇਹਨਾਂ ਤੋਂ ਦੂਰੀ ਬਣਾ ਕੇ ਰੱਖੋ ਜਿਹੜੇ ਗੁਰਦੁਆਰੇ ਵਿੱਚ ਖਾਲਸਾ ਖਾਲਸਾ ਕਰਦੇ ਨੇ ਉਹ ਗੁਰਦੁਆਰੇ ਨਾ ਜਾਓ ਚੰਗੇ ਰਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ vai guru ji ki fati